ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਤੁਸੀਂ ਮਾਰਕੀਟਾਂ ਦਾ ਬਹੁਤ ਦੇਖਿਆ ਹੋਣੀਆਂ ਬਾਹਰਲੇ ਮੁਲਕਾਂ ਦੇ ਵਿੱਚ, ਪਰ ਜਿਹੜੀ ਅੱਜ ਤੁਹਾਨੂੰ ਆਪਾਂ ਮਾਰਕੀਟ ਦਿਖਾਣੀ ਹੈ ਉਹ ਬਹੁਤ ਹੀ ਜ਼ਿਆਦਾ ਅਲੱਗ ਹੈ। ਤੁਸੀਂ ਇੰਡੀਆ ਇੰਡੀਆ ਦੇ ਵਿੱਚ ਤੁਸੀਂ ਗਏ ਹੋਣੇ, ਆਪਣਾ ਚੰਡੀਗੜ੍ਹ ਗਏ ਹੋਣੇ ਬਾਈ ਸੈਕਟਰ ਦੇ ਵਿੱਚ, ਜਿੱਥੇ ਮਾਰਕੀਟਾਂ ਇੱਦਾਂ ਨਾਲ ਨਾਲ ਜੁੜੀਆਂ ਹੁੰਦੀਆਂ ਨੇ ਤੇ ਉੱਥੇ ਸੇਲ ਚੱਲਦੀ ਹੁੰਦੀ ਹੈ, ਨੈਗੋਸ਼ੀਏਸ਼ਨ ਵੀ ਚੱਲਦੀ ਹੈ। ਸੋ ਵੈਸੇ ਤਾਂ ਜੇ ਤੁਸੀਂ ਆਪਣਾ ਕਿਸੇ ਮੋਲ 'ਚ ਜਾਓ, ਉੱਥੇ ਨੈਗੋਸ਼ੀਏਸ਼ਨ ਨਹੀਂ ਹੁੰਦੀ, ਜੋ ਉਹਨਾਂ ਦੇ ਪ੍ਰਾਈਸ ਹੁੰਦੇ ਆ ਉਹ ਫਿਕਸ ਹੁੰਦੇ ਜਾਂ ਉਹਨਾਂ 'ਤੇ ਸੇਲ ਹੁੰਦੀ ਹੈ। ਪਰ ਜਿਹੜੀ ਮਾਰਕੀਟ ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਉਹ ਹੈਗੀ ਹੈ ਨਾਈਟ ਮਾਰਕੀਟ। ਉਹਨੂੰ ਆਪਾਂ ਇੱਥੇ ਕਹਿੰਦੇ ਨਾਈਟ ਮਾਰਕੀਟ। ਹਫਤੇ ਦੇ ਵਿੱਚ ਉਹ ਹਰ ਜਗ੍ਹਾ ਲੱਗਦੀ ਹੈ ਤੇ ਅੱਡ ਅੱਡ ਜਗ੍ਹਾ ਲੱਗਦੀ ਹੈ। ਤੇ ਜਿੱਥੇ ਆਪਾਂ ਚੱਲੇ ਆ ਉਹ ਹੈਗਾ ਪਾਕੂਰੰਗਾ ਨਾਈਟ। ਤੇ ਤੁਹਾਨੂੰ ਵੀ ਦਿਖਾਉਂਦੇ ਆ ਤੇ ਘਰਦਿਆਂ ਨੂੰ ਦਿਖਾਉਂਦੇ ਆ ਕਿ ਉਹ ਮਾਰਕੀਟ 'ਚ ਹੈ ਕੀ ਕੀ, ਖਾਣ ਨੂੰ ਕੀ ਕੀ ਹੈ, ਸਮਾਨ ਵੇਚਣ ਵਾਲੇ ਕੀ ਕੀ ਵੇਚ ਰਹੇ ਨੇ ਤੇ ਕਿੰਨੇ ਕਿੰਨੇ ਪੈਸੇ ਦਾ ਮਿਲਦਾ ਤੇ ਨੈਗੋਸ਼ੀਏਸ਼ਨ ਹੁੰਦੀ ਹੈ ਜਾਂ ਨਹੀਂ ਹੁੰਦੀ। ਆਜੋ ਫਿਰ ਚੱਲਦੇ ਹਾਂ। ਹਾਂ ਮੰਮੀ, ਕਿੱਥੇ ਚੱਲੇ ਆਪਾਂ?
Night market.
Night market ਪਹਿਲਾਂ ਗਏ ਆ ਕਦੇ? ਨਾਈਟ ਮਾਰਕੀਟ ਗਏ ਨਹੀਂ? ਨਾਈਟ ਮਾਰਕੀਟ ਦਾ ਮਤਲਬ ਕੀ ਹੈ?
ਵੀ ਰਾਤ।
ਹਾਂ, ਰਾਤ ਰਾਤ ਵਾਲੀ ਮਾਰਕੀਟ 'ਚ ਚੱਲੇ ਹਾਂ ਅੱਜ ਮੰਮੀ ਲੈ ਕੇ, ਤੇ ਆਪਾਂ ਸਾਰੇ ਤਿਆਰ ਆ, ਬਸ ਸਾਹਿਬਾ ਦੀ ਵੇਟ ਹੋ ਰਹੀ ਹੈ।
ਰਾਤ ਵਾਲੀ।
ਜਦੋਂ ਉਹ ਆ ਗਈ ਫਿਰ ਆਪਾਂ ਚੱਲਣਾ।
ਨਾਈਟ ਮੈਨੇ ਰਾਤ, ਮਾਰਕੀਟ ਮੈਨੇ ਮਾਰਕੀਟ।
ਹੈਂ? ਮਾਰਕੀਟ, ਨਾਈਟ ਮਾਰਕੀਟ, ਬਾਹਰ ਨ- ਰਾਤ ਵਾਲਾ ਬਾਜ਼ਾਰ। ਤੇਰੀ ਵੇਟ ਹੋ ਰਹੀ ਹੈ। ਓਏ ਹੋਏ ਹੋਏ ਹੋਏ, ਐਡੀ ਐਡੀ ਅੱਖਾਂ, ਓਏ ਹੋਏ ਹੋਏ ਹੋਏ, ਐਡੀ ਐਡੀ ਅੱਖਾਂ ਕੱਢ ਰਹੀ ਹੈ ਨਾ। ਤੈਨੂੰ ਸਕੈਨ ਕਰ ਰਿਹਾ, ਤੈਨੂੰ ਪਤਾ। ਘੁੰਮੀ ਮਾੜਾ ਜਿਹਾ ਇੱਧਰ ਨੂੰ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਪਾਕੂਰੰਗਾ ਨਾਈਟ ਮਾਰਕੀਟ 'ਚ ਤੇ ਇੱਥੇ ਪਾਰਕਿੰਗ ਲੱਗ ਗਈ ਹੈ। ਇੱਥੇ ਪਾਰਕਿੰਗ ਕਾਫੀ ਵੱਡੀ ਹੈ, ਵੇਅਰ ਹਾਊਸ ਦੀ ਪਾਰਕਿੰਗ ਹੈ, ਤੁਸੀਂ ਚੈੱਕ ਕਰੋ। ਕਾਫੀ ਖੁੱਲੀ ਡੁੱਲੀ ਪਾਰਕਿੰਗ ਹੈ, ਤੁਹਾਨੂੰ ਮਿਲ ਹੀ ਜਾਂਦੀ ਹੈ ਵੈਸੇ ਤਾਂ। ਤੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਪਾਰਕਿੰਗਾਂ ਹੁੰਦੀਆਂ ਉੱਦਾਂ ਦੀ ਹੀ ਲੱਗਦੀ ਮੈਨੂੰ ਤਾਂ। ਹਾਂ, ਤੇ ਚਲੋ ਆਜੋ ਨਾਲ ਨਾਲ ਚੱਲੀਏ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਈਏ ਇੱਥੇ ਮਾਰਕੀਟ ਦਾ ਕੀ ਮਾਹੌਲ ਹੈ ਅੱਜ, ਕਿੰਨੀ ਕੁ ਭੀੜ ਹੈ। ਹਾਂ ਹਾਂ, ਇੱਧਰ ਹੋਏਗੀ। ਚਲੋ ਰੋਡ ਕ੍ਰੋਸ ਕਰ ਲਈਏ ਆਪਾਂ ਪਹਿਲਾਂ, ਆ ਜਾਓ।
ਜੋ ਮੈਨੂੰ ਗੱਭਰੂ ਕਰਦੇ ਆ, ਕਰਦੇ ਨੂੰ ਤੈਨੂੰ ਆਏ ਨੇ। ਮੁੱਲ ਮੋੜਨਾ ਚਾਹੁੰਨਾ ਤੇਰੇ ਆ ਤੌਲਿਆਂ ਦਾ, ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਐ।
ਆ ਲਓ ਜੀ, ਦੇਖੋ ਭੀੜ ਹੁਣ ਇੱਥੇ, ਅੱਡ ਅੱਡ ਬੰਦੇ, ਅੱਡ ਅੱਡ ਕਲਚਰ ਦੇ ਲੋਕੀ, ਰੌਣਕਾਂ ਲੱਗੀਆਂ ਪੂਰੀਆਂ। ਆ ਗਈ, ਚੱਲ।
ਦੇਖੋ ਇਹ ਕਿੰਨੀ ਭੀੜ ਹੁੰਦੀ ਹੈ ਉਰੇ। ਲੱਗਦਾ ਬਾਈ ਸੈਕਟਰ, ਬਾਈ ਸੈਕਟਰ ਜ਼ਿਆਦਾ ਭੀੜ ਲੱਗਦੀ ਹੈ ਮੈਨੂੰ ਤਾਂ। ਓਏ, ਇਹ ਤਾਂ ਐਂ ਲੱਗਦਾ ਵੀ ਪੱਬ ਜਾ ਕੇ ਹੋ ਗਏ ਨਾ ਪੱਬ 'ਚ। ਆਹ ਸਮਾਨ ਦੇਖਿਓ ਕੋਈ। ਹਾਈ, ਕਵਰ ਲੱਗੇ ਆ ਕਿੰਨੇ ਕਿੰਨੇ ਦੇ ਕਵਰ ਲੱਗੇ ਆ। Galaxy S ਇੱਕੀ Ultra, Galaxy S ਇੱਕੀ ਪਲੱਸ,
ਇਹ ਸੋਹਣਾ ਲੱਗਦਾ ਨਾ, ਇਹ ਸੋਹਣਾ ਲੱਗਦਾ।
Dior ਦੇ, Nike ਦੇ। How much for that?
Thirty.
twenty, thirty.
Thirty.
Any negotiation?
Huh?
Any negotiation? Like uh, twenty dollar?
Twenty-five.
Expensive.
Are you S twenty-one? Are you S twenty?
No, no, I'm looking for um, iPhone thirteen. Yeah, we will look around. We will look around. ਇਹਦਾ ਏਦਾਂ ਲੱਗਦਾ ਦਿੱਲੀ ਦੇ ਰਜੌਰੀ ਗਾਰਡਨ ਚ ਆ ਗਏ ਹੋਈਏ। ਨਹੀਂ, ਆਹ ਹੈ ਦਿੱਲੀ ਦੀ ਕਿਹੜੀ ਮਾਰਕੀਟ ਹੈ ਇੱਥੇ ਨੇ? ਰਜੌਰੀ।
ਬੜੇ ਰਜੋਰੀ।
ਨਹੀਂ, ਰਜੌਰੀ ਨਹੀਂ ਹੈਗਾ, ਪਰ ਏਦਾਂ ਲੱਗ ਰਿਹਾ। ਆ ਫੋਨ ਕਵਰ ਵੀ ਹੈਗੇ ਇੱਥੇ ਦਾ। ਆ ਲਓ ਜੀ। ਆ ਜਿੱਦੇ ਆਪਣੇ ਉੱਥੇ ਸੇਲ ਲੱਗੀ ਹੁੰਦੀ ਹੈ ਕਵਰਾਂ ਦੀ, ਫੋਨਾਂ ਦੇ ਕਵਰਾਂ ਦੀ ਰਜੌਰੀ ਗਾਰਡਨ ਵਿੱਚ, ਜਾਂ ਪੰਜਾਬ ਦੇ ਵਿੱਚ ਕਿੰਨੀਆਂ ਬਾਈ ਦੀ ਮਾਰਕੀਟ ਹੁੰਦੀ ਹੈ, ਉਦਾਂ ਦਾ ਹੀ ਹੈ ਸਾਰਾ ਮਾਹੌਲ ਇੱਥੇ। ਆਹ ਲਓ ਜੀ, ਕਿੰਨੇ ਆ ਆਪਣੇ ਕੋਲ ਹੈਗਾ ਕਵਰ ਇਦਾਂ ਦਾ। ਆ ਵਾਇਰਾਂ ਆ ਗਈਆਂ ਜੀ। ਆ ਸਾਰਾ ਚਾਈਨਾ ਦਾ ਮਾਲ ਹੈ, ਦੇਖੋ ਸਾਰਾ। ਚਾਰਜਰ ਆ ਗਏ ਹੈ। ਇੱਧਰ ਸਾਰੀਆਂ ਦੁਕਾਨਾਂ। ਡੈਡੀ ਆਪਣੀ ਵੀਡੀਓ ਬਣਾਉਣ ਤੇ ਲੱਗੇ ਹੋਏ ਹੈ। ਹੁਣ ਡੈਡੀ ਵੀ ਮੇਰੇ ਟਿਕਟੋਕ ਤੇ ਫੇਮਸ ਹੋ ਗਏ। ਉਸ ਸਾਈਡ ਆਪਣਾ ਸਾਰਾ ਖਾਣ ਪੀਣ ਦਾ, ਉਹ ਉੱਧਰਲੀ ਸਾਈਡ, ਉੱਧਰਲੀ ਸਾਈਡ ਖਾਣ ਪੀਣ ਦਾ ਪਿੱਛੇ, ਪਰ ਬਾਕੀ ਇੱਧਰ ਸਾਰਾ ਵੇਚਣ ਵਾਲਾ ਸਮਾਨ ਹੈ। ਬੱਚਿਆਂ ਦੇ ਖਿਡੌਣੇ ਹੈਗੇ ਨੇ ਇੱਥੇ। ਬੇਸਿਕਲੀ ਜਿਹੜਾ ਚਾਈਨਾ ਦਾ ਜਿੰਨਾ ਵੀ ਮਾਲ ਆ, ਸਾਰਾ ਤੁਹਾਨੂੰ ਇੱਥੇ ਮਿਲ ਜੂਗਾ। ਹਰ ਛੋਟੀ ਚੀਜ਼ ਮਿਲ ਜੂਗੀ, ਹਰ ਵੱਡੀ ਚੀਜ਼ ਮਿਲ ਜੂਗੀ। ਜਿਹੜਾ ਆਪਾਂ ਟੀਮੂ ਤੋਂ ਮੰਗਾਉਂਦੇ ਆ, ਅਲੀ ਐਕਸਪ੍ਰੈਸ ਤੋਂ ਮੰਗਾਉਂਦੇ ਆ, ਉਹ ਸਾਰਾ ਸਮਾਨ ਇੱਥੇ ਮਿਲ ਜਾਂਦਾ।
ਮੋਟਾ ਨਹੀਂ ਮੈਂ ਕਿਹਾ ਇਹ।
ਆਹ ਚੱਕੋ ਲਓ, ਗੁੱਚੀ ਬਲੂਚੀ ਚੱਕੋ ਇੱਥੇ ਤੁਸੀਂ। ਆਹ ਚੱਕੋ ਐਲਵੀ ਦਾ। ਹਾਈ ਐਲਵੀ। ਆਹ ਚੱਕੋ ਐਲਵੀ ਦੇ ਬੈਗ। ਆਹ ਐਲਵੀ ਦਾ ਆ ਗਿਆ, ਆਹ ਪਰਾਡਾ ਦਾ ਆ ਗਿਆ।
ਇਹ ਹੈਗਾ ਜੀ ਪੰਤਾਲੀ ਡਾਲਰ ਦਾ, ਆਪਣੇ ਇੰਡੀਆ ਦੇ ਬਾਈ ਤੇਈ ਸੌ ਦਾ ਹੋ ਗਿਆ। ਤੇ ਬਾਈ ਤੇਈ ਸੌ ਦਾ ਥੋੜਾ ਮੈਨੂੰ ਐਕਸਪੈਂਸਿਵ ਲੱਗ ਰਿਹਾ, ਬਾਕੀ ਇਹਦੇ ਨਾਲ ਆਪਾਂ ਨੈਗੋਸੀਏਸ਼ਨ ਕਰ ਸਕਦੇ ਹਾਂ।
ਨਹੀਂ ਨਹੀਂ
ਪਰਾਡਾ ਦਾ।
ਬੜੂ ਮੈਂ ਇਹ ਇਹ ਵੈਸੇ ਬ੍ਰਾਂਡ ਨਾ।
ਲਓ ਜੀ, ਸਬਜ਼ੀ ਮੰਡੀ ਵੀ ਹੈਗੀ ਆ ਉਰੇ ਤਾਂ, ਜੇ ਤੁਸੀਂ ਸਬਜ਼ੀ ਲੈਣੀ ਹੈ, ਨਾਲ ਨਾਲ ਕਹਿੰਦੇ ਨਾ ਨਾਲੇ ਫੁੱਲ ਨਾਲੇ ਫਲੀਆਂ, ਨਾਲੇ ਕੋਈ ਹੋਰ ਸ਼ਾਪਿੰਗ ਕਰ ਲਓ, ਨਾਲੇ ਆਪਣਾ ਆਪਣਾ ਸਬਜ਼ੀ ਲੈ ਲਓ ਘਰੇ। ਆਹ ਇੱਥੇ ਲੱਗੀ ਵੀ ਸਬਜ਼ੀ ਦੀ, ਆਹ ਤਾਂ ਸਬਜ਼ੀ ਮੰਡੀ ਵੀ ਬਣ ਗਈ ਇੱਕ ਤਰ੍ਹਾਂ ਦੀ। ਆ ਤਿੰਨ ਡਾਲਰ ਦੇ ਆ ਇੱਕ ਹੈ, ਜਾਂ ਫਿਰ ਪੰਜ ਪੰਜ ਦੇ ਦੋ ਨੇ, ਜੇ ਦੋ ਲੈਣੇ ਆ। ਲੈਟਸ ਆ ਗਈ, ਆ ਮੂਲੀਆਂ ਆ ਗਈਆਂ ਦੋ ਡਾਲਰ ਦੀ ਇੱਕ ਮੂਲੀ। ਆਹ ਦੇਖੋ ਮੂਲੀ ਹੈ ਕਿ ਮੂਲਾ ਇਹ। ਆਹ ਆਪਣੇ ਤੋਰੀਆਂ ਦੇਖ ਲਓ, ਦਸ ਡਾਲਰ ਦੀ ਕਿਲੋ ਹੈ। ਆਵਾਕਾਡੋ ਆ ਗਏ। ਹਾਂਜੀ, ਜਿੱਦਾਂ ਆਪਾਂ ਇੰਡੀਆ ਦੇ ਵਿੱਚ ਗੇਮਾਂ ਖੇਡਦੇ ਹੁੰਦੇ ਸੀ ਸ਼ੂਟਿੰਗ ਵਾਲੀਆਂ, ਦੇਖੋ ਆ ਇੱਥੇ ਇਹਨਾਂ ਨੇ ਸ਼ੂਟ ਕਰਕੇ ਤੁਸੀਂ ਇੱਥੇ ਜੇ ਤੁਸੀਂ ਮਾਰਤਾ, ਸਹੀ ਨਿਸ਼ਾਨਾ ਲਾਤਾ, ਤੁਹਾਨੂੰ ਇਨਾਮ ਮਿਲਣਾ। ਸੋ ਪੂਰੀ ਇੰਡੀਆ ਵਾਲੀ ਯਾਦਾਂ ਤਾਜ਼ੀਆਂ ਹੋ ਗਈਆਂ, ਛੋਟੇ ਹੁੰਦੇ ਕਰਦੇ ਹੁੰਦੇ ਸੀਗੇ। ਆਹ ਵਾਲੀ ਬੰਦੂਕ ਹੁੰਦੀ ਹੈ ਇੱਥੇ ਏ ਕੇ ਸੰਤਾਲੀ। ਆਹ ਕੁੜੀਆਂ ਦੀਆਂ ਗੁੱਠੀਆਂ ਗਾਠੀਆਂ ਆ ਗਈਆਂ, ਚੇਨਾਂ ਆ ਗਈਆਂ, ਈਅਰਿੰਗਸ ਆ ਗਈਆਂ, ਨੇਲ ਆ ਗਏ, ਹਰ ਤਰ੍ਹਾਂ ਦੇ ਨੇਲ ਨੇ। Buy two get one free. ਹਾਂ, ਕੁੜੀਆਂ ਤਾਂ ਬੜੀਆਂ ਖੁਸ਼ੀਆਂ ਹੋਣ ਖੁਸ਼ ਹੋਣਗੀਆਂ ਇੱਥੇ ਆ ਕੇ। ਆ ਲਓ ਜੀ, ਸਾਰੀਆਂ ਨੇਲ ਪਾਲਿਸ਼ਾਂ ਵੀ ਆ ਰਹੀਆਂ ਨੇ। ਆਹ ਦੇਖੋ ਬੈਠੀਆਂ ਆਪਣੀ ਆਪਣੀ ਜਗ੍ਹਾ ਤੇ। ਆਹ ਇੱਥੇ ਦੇਖੋ ਤੁਸੀਂ, ਗੁੱਚੀ, ਪਰਾਡਾ, ਸਾਰਾ ਕੁਝ ਮਿਲੂਗਾ, ਐਨ ਡਬ ਐਨ ਕਾਪੀ ਡਿਟੋ। ਆ ਲਓ ਜੀ, ਚੱਕੋ, ਇੱਕ ਤੋਂ ਇੱਕ ਬ੍ਰਾਂਡ ਪਿਆ ਇੱਥੇ। ਤੇ ਪਰਫਿਊਮ ਵੀ ਮਿਲ ਜਾਂਦੇ ਜੀ ਇਹ ਵਾਲੇ। ਆਪਾਂ ਲਾਸਟ ਟਾਈਮ ਲਿੱਤੇ ਸੀਗੇ ਪਰਫਿਊਮ। ਆਹ ਦੇਖੋ ਇਦਾਂ ਦੇ ਹੁੰਦੇ ਆ, ਇਹਨਾਂ ਨੇ ਆਪ ਬਣਾਏ ਹੁੰਦੇ ਨੇ। ਘੈਂਟ ਚੀਜ਼ ਹੈ, ਮੈਂ ਲੈ ਕੇ ਗਿਆ ਸੀਗਾ ਲਾਸਟ ਟਾਈਮ, ਮੈਨੂੰ ਬਹੁਤ ਵਧੀਆ ਲੱਗੇ ਸੀਗੇ, ਮੈਂ ਅੱਜ ਵੀ ਲੈ ਕੇ ਜਾਊਂਗਾ। I think ਤੀਹ ਡਾਲਰ ਦੇ ਸੀਗੇ ਉਸ ਟਾਈਮ, ਅੱਜ ਦਾ ਮੈਂ ਪੁੱਛਦਾ ਇਹਨਾਂ ਦਾ ਪ੍ਰਾਈਸ ਕੀ ਹੈ ਇੱਥੇ। ਬਾਈ ਵਨ ਫੋਰ ਥਰਟੀ ਫਾਈਵ, ਦੋ ਹੈਗੇ ਨੇ ਸੱਠ ਦੇ। ਇਹਨਾਂ ਦੇ ਨੰਬਰ ਲੱਗੇ ਹੁੰਦੇ ਨੇ, ਜਿਵੇਂ ਗਿਆਰਾਂ, ਬਾਰਾਂ, ਸੋਲਾਂ ਦੇ ਵੀ ਨੰਬਰ ਲੱਗੇ ਹੁੰਦੇ ਨੇ। ਤਾਂ ਇੱਥੇ ਇਹਨਾਂ ਦੇ ਉਹ ਲਿਖੇ ਹੁੰਦੇ ਨੇ ਵੀ ਗਿਆਰਾਂ ਨੰਬਰ ਦਾ ਕਿਹੜਾ ਬ੍ਰਾਂਡ ਹੈ, ਤੇਰਾਂ ਨੰਬਰ ਤੇ ਗੁੱਚੀ ਹੈ। ਇਹ ਹਰ ਗਿਆਰਾਂ ਨੰਬਰ ਤੋਂ ਲੈ ਕੇ ਇਕਾਹਠ ਨੰਬਰ ਤੱਕ ਇਹਨਾਂ ਦੇ ਨਾਮ ਲਿਖੇ ਹੋਏ ਨੇ ਤੇ ਇਹਨਾਂ ਦੇ ਸਾਰਿਆਂ ਦੇ ਪਰਫਿਊਮ ਛਿੜਕੇ ਹੋਏ ਨੇ। ਆ ਦੇਖੋ, ਜਿਵੇਂ ਉਨੱਤੀ ਹੈ, ਇਹ ਉਨੱਤੀ ਤੇ ਹੈਗਾ, ਇਹ ਐਲ ਵੀ ਦਾ ਹੈਗਾ। ਤੇ ਤੁਸੀਂ ਕੀ ਕਰਨਾ, ਇੱਥੇ ਇਹਨੂੰ ਸਮੈਲ ਕਰਨਾ, ਇੱਥੇ ਪਰਫਿਊਮ ਛਿੜਕਿਆ ਹੋਇਆ, ਤੇ ਜਿਹੜਾ ਤੁਸੀਂ ਕਹੋਗੇ ਇਹਨਾਂ ਨੇ ਕੱਢ ਕੇ ਦਿਖਾ ਦੇਣਾ। ਬੜੀ ਘੈਂਟ ਖੁਸ਼ਬੂ ਲੱਗੀ ਮੈਨੂੰ ਤਾਂ ਐਲ ਵੀ ਦੀ। ਸੋ ਕਿੰਨੇ ਘੈਂਟ ਨੇ, ਦੇਖੋ ਇੱਦਾਂ ਹੁੰਦਾ ਸਿਸਟਮ।
ਦੋ ਪਰਫਿਊਮ ਲੈ ਲਏ ਜੀ, ਵਾਲੇ ਗੁੱਚੀ ਵਾਲਾ ਇੱਕ ਹੈਗਾ I think L V ਦਾ। ਘੈਂਟ ਲੱਗੇ ਮੈਨੂੰ ਤਾਂ ਬਾਹਲੇ। ਸੱਠ ਡਾਲਰ ਦੇ ਦੋ।
ਦਿਖਾ ਲੈ ਇੱਕ ਵਾਰੀ।
ਸਪਾਈਨਲ ਫ੍ਰੀ ਸਪਾਈਨਲ ਚੈੱਕ ਹੋ ਰਿਹਾ ਜੀ ਇੱਥੇ। ਆਹ ਦੇਖੋ, ਫ੍ਰੀ ਦੇ ਵਿੱਚ ਸਰਵਿਸ ਚੱਲ ਰਹੀ ਹੈ ਇਹਨਾਂ ਦੀ। ਕੋਈ ਕੋਈ ਇਹਨਾਂ ਦੀ ਸੰਸਥਾ ਵਗੈਰਾ ਹੋਊਗੀ ਤੇ I think ਹਾਂ ਨਿਊਜ਼ੀਲੈਂਡ ਕਾਲਜ ਆਫ, ਅੱਛਾ ਇਹ ਕਾਲਜ ਦੇ ਸਟੂਡੈਂਟ ਨੇ ਤੇ ਫ੍ਰੀ ਦੇ ਵਿੱਚ ਸਪਾਈਨਲ ਚੈੱਕ ਕਰ ਰਹੇ ਨੇ ਤੁਹਾਡੀ। ਸੋ ਦੱਸ ਦੇਣਗੇ ਵੀ ਹਾਂ ਸਹੀ ਹੈ ਜਾਂ ਗਲਤ ਹੈ, ਹੈ ਕੁਝ ਪ੍ਰੋਬਲਮ ਹੈਗੀ ਹੈ। ਆਹ ਤੁਹਾਡੀ ਹੱਡੀ ਪਈ ਹੈ, ਦੇਖ ਲਓ। ਆਹ ਇੱਥੇ ਫਾਰਮ ਭਰਾਉਂਦੇ ਜੀ ਪਹਿਲਾਂ ਜੇ ਫ੍ਰੀ ਸਪਾਈਨਲ ਚੈੱਕ ਕਰਾਉਣਾ। ਸੋ ਡੈਡੀ ਦਾ Information ਤੇ ਸਾਈਨ, ਪੰਜਾਬੀ ਚ ਸਾਈਨ ਕੀਤੇ ਡੈਡੀ ਨੇ ਤੇ ਡੇਟ ਵਗੈਰਾ।
Uh, twenty-seven.
ਹੁਣ ਡੈਡੀ ਦਾ ਫ੍ਰੀ ਚੈੱਕ ਹੋਊਗਾ। ਜਿਵੇਂ ਡਾਕਟਰ, ਜਿੱਦਾਂ ਡਾਕਟਰ ਕੋਲ ਨਹੀਂ ਬਹਿੰਦੇ ਸੀਗੇ, ਰਿੰਕੂ ਕੋਲ ਉੱਦਾਂ ਬਹਿ ਗਏ।
ਹਾਂ, ਇਹ ਉਹ ਹੈ ਦੂਜੇ ਜਿਵੇਂ ਵੈਦ ਹੁੰਦੇ ਆ ਨਾ ਇੰਡੀਆ 'ਚ।
ਹਾਂ
You go face down, so you might uh, take the glasses off.
ਲੈ ਜੀ, ਡੈਡੀ ਨੇ ਲੰਮਾ ਪਾ ਲਿਆ।
So he's got a left shoulder leg. Feel the lower back? Yeah. That's sore? Yeah. Yeah, so what this muscle here is really tight.
ਆਹ ਤੇ ਸਪੀਕਰ ਵਗੈਰਾ ਜੀ, ਸਪੀਕਰ ਮਿਲ ਜਾਣੇ ਤੁਹਾਨੂੰ J B L ਦੇ। ਵੈਸੇ J B L ਨਹੀਂ ਹੈਗਾ, U B L ਹੈ ਇੱਥੇ। ਉਹ ਜਿਹੜਾ ਚਾਈਨਾ ਦਾ ਮਾਲ ਹੈ ਲੱਗੂਗਾ J ਪਰ ਹੈਗਾ G U ਹੈ। ਸੋ ਵੀ ਕਿਉਂਕਿ J B L ਦਾ ਇਹ ਲਿਖ ਨਹੀਂ ਸਕਦੇ ਉੱਦਾਂ ਪ੍ਰੋਪਰ। ਤੇ ਹਾਂ ਲਾਈਟਾਂ ਜੀਆਂ ਜਿਹੜੀ ਆਪਾਂ ਘਰੇ ਯੂਜ਼ ਕਰਦੇ ਹਾਂ, ਇਹ ਆਪਾਂ ਲਾਸਟ ਟਾਈਮ ਲੈ ਕੇ ਗਏ ਸੀਗੇ, ਵਧੀਆ ਵਧੀਆ ਸੀਗਾ ਇਹਨਾਂ ਦਾ, ਬੱਚਿਆਂ ਦੇ ਖਿਡੌਣੇ ਆ ਗਏ। ਠੀਕ ਲੱਗ ਰਿਹਾ ਜੀ ਰੌਣਕ ਮੇਲਾ? ਠੀਕ ਹੈ। ਹਾਂ ਦਸ ਡਾਲਰ ਦੇ ਵਿੱਚ, ਹਾਂਜੀ ਦਸ ਡਾਲਰ ਦੇ ਵਿੱਚ ਦੇਖੋ, ਮੰਮੀ ਨੂੰ ਟਰਾਈ ਕਰਾ ਰਿਹਾ ਹੁਣ। ਆਹ ਵੇਖੋ ਕੋਟੀਆਂ ਦਾ ਦਸ ਡਾਲਰ ਦੀਆਂ ਕਲੀਅਰੈਂਸ ਤੇ ਲੱਗੀਆਂ। ਸ਼ਨੈਲ ਦਾ ਬੈਗ ਚੱਕ ਕੇ ਦਿਖਾਈ ਸਾਹਿਬਾ, ਵੈਰੀ ਨਾਈਸ। ਐਲ ਵੀ ਦਾ ਦਿਖਾਈ ਹੁਣ ਚੱਕ ਕੇ, ਐਲ ਵੀ ਦਾ, ਐਲ ਵੀ ਦਾ ਵੀ ਦਿਖਾ ਦੇ। ਇਹ ਐਲ ਵੀ ਦਾ ਆ ਚੱਕੋ ਜੀ, ਐਲ ਵੀ ਦਾ
ਮੈਨੂੰ ਇਹਦਾ ਓਰੀਜਨਲ ਚਾਹੀਦਾ, ਠੀਕ ਹੈ।
ਓਰੀਜਨਲ ਬੈਗ ਹੈਗਾ ਇਹਦਾ ਮੈਨੂੰ ਲੱਗਦਾ ਛੇ ਸੱਤ ਹਜ਼ਾਰ ਦਾ, ਇਹਦਾ ਹੋਣਾ ਪੰਜਾਹ ਡਾਲਰ ਦਾ ਮਸਾਂ। ਆਹ ਚੱਕੋ ਜੀ ਤੁਸੀਂ, ਐਲ ਵੀ, ਗੁੱਚੀ, ਪੜੁੱਚੀ ਸਾਰੇ ਚੱਕੇ ਫਿਰਦੇ ਨੇ ਇਹ ਤਾਂ, ਦੱਬਦੇ ਥੋੜੀਆਂ ਇਹ। ਆਹ ਲਓ। ਜਿਹੜੇ ਇੱਥੇ ਦੇ ਵਸਿੰਦੇ ਨੇ ਜੀ ਲੋਕੀ ਨੇ ਆਪਣਾ ਮੌਰੀ ਹੁੰਦੇ ਨੇ, ਮੌਰੀ ਕਮਿਊਨਿਟੀ ਕਹਿੰਦੇ ਉਹਨਾਂ ਨੂੰ, ਮੌਰੀ। ਸੋ ਉਹਨਾਂ ਦੇ ਨੇ ਇਹ ਸਾਰਾ ਸਿਸਟਮ, ਉਹ ਯੂਜ਼ ਕਰਦੇ ਨੇ। ਇੱਦਾਂ ਦੀਆਂ ਚੀਜ਼ਾਂ ਹੋ ਗਈਆਂ, ਇਹ ਸਿਰ 'ਤੇ ਲਾਉਣ ਵਾਲੀਆਂ, ਇੱਦਾਂ ਦੇ ਕੱਪੜੇ ਹੁੰਦੇ ਇਹਨਾਂ ਦੇ, ਰੰਗ ਬਿਰੰਗੇ ਜਿਹੇ ਕੱਪੜੇ ਹੁੰਦੇ ਨੇ। ਤੇ ਆਹ ਜਿਵੇਂ ਆਹ ਫ- ਜਿਵੇਂ ਮੋਰ ਦੇ ਖੰਭ ਉਹ ਹੁੰਦੇ ਨੇ, ਉੱਦਾਂ ਦੇ ਉੱਦਾਂ ਦੇ ਉਹ ਹੁੰਦੇ ਨੇ ਕੱਪੜੇ। ਇਹ ਇਹਨਾਂ ਦਾ ਕਲਚਰ ਹੈ ਇੱਥੇ ਇੱਦਾਂ ਦਾ।
ਆਹ ਜਿਹੜਾ ਸਾਰਾ ਕੁਛ, ਆਹ ਸਮਾਨ ਸਾਰਾ ਪਿਆ, ਇਹ ਸਾਰਾ ਇਹਨਾਂ ਦਾ ਕਲਚਰ ਹੈ। ਆਹ ਉਹ ਇੰਨੇ ਇੰਨੀ ਜ਼ਿਆਦਾ ਨੌਲੇਜ ਮੈਨੂੰ ਹੈ ਨਹੀਂ ਇਸ ਚੀਜ਼ ਬਾਰੇ ਕਿ ਹਾਂ ਇਹ ਕੀ ਕੀ ਹੈਗੇ ਨੇ, ਪਰ ਇਹ ਸਾਰਾ ਇਹਨਾਂ ਦੇ ਕਲਚਰ 'ਚੋਂ ਆਇਆ। ਆਹ ਜਿਹੜੇ ਇਹਨਾਂ ਦੇ ਟੈਟੂ ਸਟਾਈਲ ਹੁੰਦੇ ਨੇ, ਜਾਂ ਫਿਰ ਇਹਨਾਂ ਦਾ ਚੱਪਲਾਂ ਦਾ ਸਟਾਈਲ ਹੋ ਗਿਆ, ਜਾਂ ਇਹਨਾਂ ਦਾ ਕੱਪੜਿਆਂ ਦਾ ਸਟਾਈਲ ਹੋ ਗਿਆ, ਸਾਰਾ ਰੰਗੀਨ ਹੁੰਦਾ। ਮੰਮੀ ਨੂੰ ਗੁੱਠੀਆਂ ਵਧੀਆ ਲੱਗ ਰਹੀਆਂ, ਮੰਮੀ ਕਹਿੰਦੀ ਗੁੱਠੀ ਲੈਣੀ ਇੱਕ।
ਉਹ ਸੋਹਣੀ ਹੈ।
ਹੈ ਉਹ ਸੋਹਣੀ ਹੈ ਦੂਜੀ।
ਜਿਹੜੀ ਸਾਹਿਬਾ ਲੈ ਰਹੀ ਥੀ।
ਅੱਛਾ।
ਮਿਆਉ।
ਹੂੰ ਇਹ ਕੁੱਤਾ ਆਪਾਂ ਮੰਗਾਇਆ ਸੀਗਾ ਟੀਮੂ ਤੋਂ ਪਹਿਲਾਂ।
ਜਾਂ ਬੋਲੇ ਉਹ ਬਾਰਾਂ ਬਾਰਾਂ।
ਹਾਂ, ਆ ਬੱਚਿਆਂ ਦਾ ਸਾਰਾ ਸਮਾਨ ਹੈ ਇੱਥੇ। ਬੱਚਿਆਂ ਦੇ ਖਿਡੌਣੇ ਘੈਂਟ ਘੈਂਟ ਨੇ ਨਾ ਇੱਥੇ, ਸੋਹਣੇ ਆ।
ਹਾਂ।
ਇੱਧਰ ਲਾਈਟਾਂ ਲੂਟਾਂ ਨੇ, ਆਹ ਰੰਗਾ ਰੰਗ ਪ੍ਰੋਗਰਾਮ ਚਮਕੀਲਾ। ਉਧਰ ਅੱਗੇ ਸਾਰਾ ਖਾਣ ਪੀਣ ਦਾ, ਉਸ ਤੋਂ ਅੱਗੇ ਆ ਪਈਆਂ ਨੇ ਕਿ ਸੰਤਾਲੀਆਂ ਚੱਕਣੀ ਕਿਸੇ ਨੇ। ਚਲੋ, ਆਹ ਤੇ ਖਾਣ ਪੀਣ ਦੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਇੱਥੇ, ਏਦਾਂ ਰੇਹੜੀਆਂ ਜੀ ਟਾਈਪ ਲਾਈ ਹੋਈ।
ਟਾਈਮ ਥੋੜਾ ਤਾਂ ਜ਼ਰੂਰ ਲੱਗਾ ਖੁੱਤੀ ਪਾਉਣ ਨੂੰ, ਜੱਟ ਥੱਬਿਆਂ ਨਾ ਪੈਸਾ ਲਾਇਆ ਬਾਹਰ ਆਉਣ ਨੂੰ। ਪਿੰਡੋਂ ਤੁਰਿਆ ਮੈਂ ਕੱਲਾ ਬਾਬੇ ਵਾਲੀ ਓਟ ਤੇ, ਵੀਜ਼ਾ ਫੇਰ ਜਾ ਕੇ ਲੱਗਾ ਆ ਨੀ ਪਾਸਪੋਰਟ ਤੇ। ਹੁਣ ਲੈਣੇ ਆ ਨਜ਼ਾਰੇ, ਦੁੱਖ ਕੋਈ ਨੀ ਜਿੰਦ ਨੂੰ। ਜੱਟ ਚੜਿਆ ਜਹਾਜ਼ ਗੱਛ ਪੈ ਗਈ ਪਿੰਡ ਨੂੰ, ਜੱਟ ਚੜਿਆ ਜਹਾਜ਼ ਗੱਛ ਪੈ ਗਈ ਪਿੰਡ ਨੂੰ।
ਪਾਣੀ ਪੂਰੀ ਵੀ ਹੈਗੀ ਹੈ ਜੀ, ਦਹੀਂ ਪੂਰੀ, ਸੇਵ ਪੂਰੀ, ਸਮੋਸਾ ਚਾਟ, ਆਲੂ ਟਿੱਕੀ ਚਾਟ, ਵੈਜੀ ਮੋਮੋਸ, ਚਿਕਨ ਮੋਮੋਸ। ਆਹ ਆਪਣਾ ਇੰਡੀਅਨ ਸਟਾਈਲ ਆ ਗਿਆ, ਦੇਸੀ ਸਟਾਈਲ। ਬੰਦੇ ਆਪਣੇ ਨੇ।
ਦਹੀਂ ਪੂਰੀ ਦੇ ਇੱਕ ਤਾਂ ਦਹੀਂ ਪੂਰੀ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਇਸ਼ਕ ਵਾਲੇ ਪਾਸ਼ੇ ਦੀਆਂ ਨਰਦਾਂ ਖਲਾਰ ਕੇ ਓ, ਇਸ਼ਕ ਵਾਲੇ ਪਾਸ਼ੇ ਦੀਆਂ ਨਰਦਾਂ ਖਲਾਰ ਕੇ ਜਿੱਤ ਗਈ ਤੂੰ।
ਖਾ ਖਾ।
ਇਹ ਕਹਿੰਦੇ ਮੇਰੇ ਕੋਲ ਪੂਰਾ ਨਹੀਂ ਨਾ ਪੈ ਜਾਣਾ ਮੂੰਹ 'ਚ।
ਦਹੀਂ ਪੂਰੀ ਦੇਖਦੇ ਹਾਂ ਹੁਣ ਕਿਵੇਂ ਲੱਗੀ ਹੈ ਦਹੀਂ ਪੂਰੀ ਇੰਡੀਅਨ ਸਟਾਈਲ। ਮੈਂ ਤਾਂ ਖਾ ਲਿਆ ਇੱਕ, ਮੈਨੂੰ ਤਾਂ ਵਧੀਆ ਲੱਗੀ।
ਮੈਂ ਤੂੰ ਖਾ ਲੈ,
ਤੁਸੀਂ ਖਾਓ, ਉੱਚਾ ਰੱਖ ਦੋ ਫਿਰ।
ਤੂੰ ਖਾ ਲੈ ਬਸ।
ਕਿਵੇਂ ਲੱਗੀ? ਵਧੀਆ ਹੈ। ਚਲੋ ਜੀ, ਪਾਸ ਹੋ ਗਈ। ਦੇਖ ਲਓ ਤੁਸੀਂ, ਬੱਕਰਾ ਖਾਣਾ, ਮੱਝ ਖਾਣੀ, ਬੱਚਾ ਕੀ ਖਾਣਾ, ਕੁੱਤਾ ਖਾਣਾ, ਬਿੱਲੀ ਖਾਣੀ, ਸਾਰੇ ਹੈ।
ਮੋਮੋਸ ਹੈਗੇ ਤੇਰੇ, ਪਰ ਇਹ ਵਾਲੇ ਮੋਮੋਸ ਵਧੀਆ ਨਹੀਂ ਹੋਣੇ ਨਾ ਇੱਥੇ ਵਾਲੇ। ਕਿਹੜਾ ਜੀ? ਆਈਸਕ੍ਰੀਮ ਆ ਕੀ ਹੈ? ਜੂਸ ਹੈ? ਅੱਛਾ, ਆਈਸਕ੍ਰੀਮ ਹੈ ਕੁਛ, ਫਰੂਟ ਆਈਸਕ੍ਰੀਮ ਹੈ, ਫਰੂਟ ਆਈਸਕ੍ਰੀਮ।
ਨਹੀਂ ਨਹੀਂ, ਉਹ ਦੇਖੋ, ਸਟ੍ਰਾਬੇਰੀ ਉੱਪਰ ਚਾਕਲੇਟ ਪਾ ਸਕਦੇ ਹੋ। ਇਹਦਾ
ਆਈਸਕ੍ਰੀਮ ਬਣਾ ਰਿਹਾ ਭਾਈ ਆਪਣੀ, ਮਿਕਸਡ ਫਰੂਟ ਆਈਸਕ੍ਰੀਮ। ਆਪਾਂ ਇਹ ਵਾਲੀ ਕਰਾਈਏ ਹੈ। ਤੂੰ ਖਾ, ਖਾ ਕੇ ਦੇਖ। ਸਟ੍ਰਾਬੇਰੀ ਆਈਸਕ੍ਰੀਮ ਕਿਵੇਂ ਆ? ਬੇਕਾਰ ਹੈ? ਵਧੀਆ। ਮਿਕਸਡ ਫਰੂਟ ਆਈਸਕ੍ਰੀਮ ਨਿਕਲ ਗਿਆ। Thank you. Cash the, cash, cash mummy ਦੇ ਦਿਓ। ਦੇਖੋ ਮੰਮੀ, ਕਿਆ ਜੀ ਹੈ?
ਹੋਰ ਲੈਣਾ?
ਹੈ? ਨਹੀਂ ਨਹੀਂ।